ਬਹੁਤ ਹੀ ਸਤਿਕਾਰਯੋਗ ਸ਼ਹਿਰ ਨਿਵਾਸੀ ਭੈਣੋ ਤੇ ਭਰਾਵੋ, ਅੱਜ ਅਸੀਂ ਖੜੇ ਹਾਂ ਗਊਸ਼ਾਲਾ ਦੀ ਬੈਕ ਸਾਈਡ ਤੇ ਚੁਗਲੀ ਘਰ ਦੇ ਨਜ਼ਦੀਕ, ਤੇ ਮੇਰੇ ਨਾਲ ਖੜੇ ਨੇ ਸ਼੍ਰੀ ਕੈਲਾਸ਼ ਮਿੱਤਲ ਜੀ, ਜੋ ਕਿ ਬਾਲਾਜੀ ਇੰਟਰਪ੍ਰਾਈਜ਼ਸ ਦੇ ਮਾਲਕ ਨੇ। ਇੱਥੇ ਹੈਂਡਲੂਮ ਦੀ ਗੱਦਿਆਂ ਦੀ ਦੁਕਾਨ ਹੈ। ਔਰ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਔਰ ਇੰਨੀ ਜ਼ਿਆਦਾ ਗਰਮੀ ਦੇ ਵਿੱਚ ਪੀਣ ਵਾਲੇ ਪਾਣੀ ਦੀ ਇੱਕ ਬਹੁਤ ਵੱਡੀ ਸਮੱਸਿਆ ਜਿਹੜੀ ਜੀਵ ਜੰਤੂਆਂ ਨੂੰ ਆ ਰਹੀ ਹੈ। ਔਰ ਇੱਕ ਬਹੁਤ ਸੋਹਣਾ ਉਪਰਾਲਾ ਕੈਲਾਸ਼ ਜੀ ਵੱਲੋਂ ਇਹਨਾਂ ਪਸ਼ੂ ਪੰਛੀਆਂ ਦੇ ਲਈ, ਜੀਵ ਜੰਤੂਆਂ ਦੇ ਲਈ ਕੀਤਾ ਗਿਆ ਹੈ। ਇਹਨਾਂ ਵੱਲੋਂ ਆ ਮਿੱਟੀ ਦੇ ਕਟੋਰੇ, ਜਿਹਨੂੰ ਅਸੀਂ ਕਹਿ ਸਕਦੇ ਹਾਂ, ਇਹ ਮਿੱਟੀ ਦੇ ਕਟੋਰੇ ਵੱਡੀ ਮਾਤਰਾ ਦੇ ਵਿੱਚ ਮੰਗਵਾ ਕੇ ਸ਼ਹਿਰ ਦੇ ਵਿੱਚ ਲੋਕਾਂ ਨੂੰ, ਆਮ ਲੋਕਾਂ ਨੂੰ ਜਿਹੜੇ ਵੰਡੇ ਜਾ ਰਹੇ ਹੈ, ਤਾਂ ਜੋ ਲੋਕ ਇਹਨਾਂ ਕਟੋਰਿਆਂ ਦੇ ਵਿੱਚ ਪਾਣੀ ਭਰ ਕੇ ਆਪਣੇ ਘਰ ਦੇ ਵਿੱਚ ਕਿਸੇ ਉੱਚੀ ਥਾਂ ਤੇ ਰੱਖ ਸਕਣ ਤੇ ਉੱਥੇ ਆ ਕੇ ਇਹ ਪਸ਼ੂ ਪੰਛੀ, ਜੀਵ ਜੰਤੂ ਆ ਜਿਹੜੇ ਪਾਣੀ ਪੀ ਸਕਣ ਤੇ ਆਪਣੀ ਪਿਆਸ ਬੁਝਾ ਸਕਣ। ਔਰ ਅਸੀਂ ਦੇਖਦੇ ਹਾਂ ਕਿ ਪਿਛਲੇ ਕਾਫੀ ਦਿਨਾਂ ਤੋਂ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਰਿਹਾ ਹੈ ਔਰ ਜੀਵ ਜੰਤੂ ਤੇਹ ਦੇ ਨਾਲ, ਪਿਆਸ ਦੇ ਨਾਲ ਜਿਹੜੇ ਮਰ ਰਹੇ ਨੇ। ਇੱਕ ਬਹੁਤ ਸੋਹਣਾ ਨੇਕ ਜਿਹੜਾ ਉਪਰਾਲਾ ਸਮਾਜ ਸੇਵੀ ਸ਼੍ਰੀ ਕੈਲਾਸ਼ ਮਿੱਤਲ ਜੀ ਵੱਲੋਂ ਇਹਨਾਂ ਪੰਛੀਆਂ ਦੇ ਲਈ ਕੀਤਾ ਗਿਆ ਹੈ। ਔਰ ਦੂਸਰੀ ਗੱਲ, ਜੇਕਰ ਅਸੀਂ ਆਪਣੇ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਕਟੋਰੇ ਕੋਈ ਵੀ ਰੱਖਣਾ ਚਾਹੁੰਦਾ ਹੈ ਤਾਂ ਉਹ ਚੁਗਲੀ ਘਰ ਦੇ ਨਜ਼ਦੀਕ ਬਾਲਾਜੀ ਇੰਟਰਪ੍ਰਾਈਜ਼ਸ ਤੇ ਸ਼੍ਰੀ ਕੈਲਾਸ਼ ਮਿੱਤਲ ਜੀ, ਇਹਨਾਂ ਤੋਂ ਆ ਕੇ ਇਹ ਮਿੱਟੀ ਦੇ ਕਟੋਰੇ ਫ੍ਰੀ ਦੇ ਵਿੱਚ ਲੈ ਸਕਦੇ ਆ ਅਤੇ ਆਪਣੇ ਘਰਾਂ ਦੇ ਵਿੱਚ ਰੱਖ ਸਕਦੇ ਆ।